ਹਾਂਜੀ ਸਰ।
ਅ, ਸ਼ੁਭਮ ਮੋਗਨਾ ਮੇਰਾ ਨਾਮ।
ਜੀ।
ਹਾਂਜੀ, ਆਰਤੀ ਜਵੈਲਰ, ਮੁਹੱਲਾ ਗੁਰੂ ਨਾਨਕਪੁਰਾ।
ਜੀ, ਕੀ ਗੱਲ ਹੋਈ ਹੈ ਜੀ?
ਹਾਂਜੀ, ਅੱਜ ਅ, ਮੈਨੂੰ ਰਾਤੀ ਫੋਨ ਆਇਆ ਦੋ ਕੁ ਵਜੇ ਅ, ਸਾਹਮਣੇ ਸਾਡੇ ਗੁਆਂਢੀਆਂ ਦਾ। ਉਹਨਾਂ ਦੇ ਕਹਿੰਦੇ ਵੀ ਤੁਹਾਡੀ ਦੁਕਾਨ ਦੇ ਬਾਹਰ ਵੀ ਅ, ਜੰਦਾ ਤੋੜਨ ਦੀ ਕੋਸ਼ਿਸ਼ ਕਰਦੇ ਪਏ ਆ ਦਸ ਬਾਰਾਂ ਜਣੇ।
ਜੀ।
ਅਤੇ ਅਸੀਂ ਫਿਰ ਮੈਂ ਅਤੇ ਮੇਰਾ ਬ੍ਰਦਰ ਫਿਰ ਅਸੀਂ ਅ, ਕੈਮਰਾ ਖੋਲ੍ਹ ਕੇ ਫੋਨ ਦੇ ਉੱਪਰ ਦੇਖਿਆ ਤਾਂ ਕਾਫੀ ਉਹਨਾਂ ਦੇ ਕੋਲ ਹਥਿਆਰ ਸੀਗੇ, ਕਾਫੀ ਤਲਵਾਰਾਂ ਵਗੈਰਾ ਉੱਦਾਂ ਨੰਗੀਆਂ ਲੈ ਕੇ, ਅਤੇ ਉਹ ਸ਼ਟਰ ਖੋਲ੍ਹਦੇ ਪਏ ਸੀਗੇ। ਅਤੇ ਜਾਨੂੰ ਫਿਰ ਅਸੀਂ ਘਰੋਂ, ਮੈਂ ਅਤੇ ਮੇਰਾ ਬ੍ਰਦਰ ਮੋਟਰਸਾਈਕਲ 'ਤੇ ਅਸੀਂ ਘਰੇ ਆਏ, ਨਾਲ ਡੈਡੀ ਸਾਡੇ ਅਤੇ ਨਾਲ ਸਾਡੇ ਗੁਆਂਢੀਆਂ ਦਾ ਮੁੰਡਾ। ਅਤੇ ਜ- ਜਦੋਂ ਅਸੀਂ ਆਏ ਤਾਂ ਉਦੋਂ ਉਹ ਸਾਰਾ ਸਮਾਨ ਸਮੂਨ ਚੱਕ ਕੇ, ਚਾਂਦੀ ਵਗੈਰਾ ਦਾ ਸਾਰਾ ਉਹਨੇ ਸਾਰਾ ਕੁਛ ਤੋੜਿਆ ਹੋਇਆ ਸੀਗਾ। ਚਾਂਦੀ ਦਾ, ਸੋਨੇ ਦਾ ਸਮਾਨ ਸੀਗਾ, ਸਾਰਾ ਚੱਕ ਕੇ ਆਪਣੇ ਬੋਰੇ ਵਗੈਰਾ ਦੇ ਵਿੱਚ ਪਾ ਕੇ ਉਹ ਲੈ ਕੇ ਚੁੱਕੇ ਸੀਗੇ।
ਅੱਛਾ, ਤੁਹਾਡੇ ਆਉਣ ਤੋਂ ਪਹਿਲਾਂ ਜਾ ਚੁੱਕੇ ਸੀ?
ਹਾਂਜੀ, ਸਾਡੇ ਆਉਣ ਤੋਂ ਪਹਿਲਾਂ ਜਾ ਚੁੱਕੇ ਸੀ।
ਅਹ ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਜੀ ਪੰਜ ਕੁ ਲੱਖ ਦੇ ਕਰੀਬ।
ਕੀ ਕੀ ਹੈ ਵਿੱਚ ਇਹਦੇ?
ਇਹਦੇ ਵਿੱਚ ਚਾਂਦੀ ਦਾ ਜ਼ਿਆਦਾ ਸਮਾਨ ਆ, ਕਿਉਂਕਿ ਸੋਨੇ ਦਾ ਸਮਾਨ ਤਾਂ ਅਸੀਂ ਲੋਕਰ ਵਗੈਰਾ 'ਚ ਰੱਖਦੇ ਹਾਂ, ਲੋਕਰ ਖੁੱਲ੍ਹਿਆ ਨਹੀਂ ਉਹਨਾਂ ਕੋਲ। ਅਤੇ ਚਾਂਦੀ ਦਾ ਸਮਾਨ ਜਿੱਦਾਂ ਬਰਤਨ ਵਗੈਰਾ ਚਾਂਦੀ ਦੇ ਜਾਂ ਫਿਰ ਚਾਂਦੀ ਦੀ ਜਵੈਲਰੀ ਸੀਗੀ ਕਾਫੀ, ਅਤੇ ਬਾਕੀ ਕੋਕੇ ਸੀ ਸੋਨੇ ਦੇ।
ਤੇ ਕੈਸ਼?
ਕੈਸ਼ ਦਾ ਕੈਸ਼ ਥੋੜ੍ਹਾ ਹੀ ਸੀ, ਦਸ ਕੁ ਹਜ਼ਾਰ ਰੁਪਈਆ ਸੀ ਕੈਸ਼।
ਠੀਕ ਹੈ ਜੀ, ਮਤਲਬ ਲੋਕਰ ਨਹੀਂ ਤੋੜ ਸਕੇ, ਜਿਹੜਾ ਸਮਾਨ ਬਾਹਰ ਪਿਆ ਸੀਗਾ?
ਹਾਂਜੀ ਹਾਂਜੀ, ਬਾਹਰ ਜਿੰਨਾ ਚਾਂਦੀ ਦਾ ਸਾਰਾ ਸਮਾਨ ਪਿਆ ਸੀ ਸਾਰਾ ਲੈ ਗਏ ਉਹ।
ਜੀ, ਤੇ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ, ਅਪਡੇਟਸ ਕੀਤਾ ਕੋਈ?
ਹਾਂਜੀ, ਪੁਲਿਸ ਮੌਕੇ 'ਤੇ ਆ ਗਈ ਸੀ ਰਾਤੀ, ਉਹ ਸਾਰਾ ਕਰਕੇ ਗਏ। ਉਹਨਾਂ ਨੇ ਕਹਿੰਦੇ ਜਿਹੜੀ ਕਾਰਵਾਈ ਕ- ਬਣਦੀ ਕਾਰਵਾਈ ਕਰਾਂਗੇ।
ਤੇ ਇਹ ਜਿਹੜੇ ਅਹ, ਆਏ ਸੀਗੇ ਹਥਿਆਰਬੰਦ, ਉਹਨਾਂ ਦੇ ਮੂੰਹ ਬੰਨੇ ਸੀ ਜਾਂ?
ਹਾਂਜੀ, ਮੂੰਹ ਬੰਨੇ ਹੋਏ ਸੀ ਸਾਰਿਆਂ ਦੇ, ਦਸ ਬਾਰਾਂ ਜਣੇ ਸੀਗੇ।
ਕੋਈ ਇਹਨਾਂ ਚ ਇੰਜਰਡ ਵੀ ਹੋਇਆ, ਜ਼ਖਮੀ ਹੋਇਆ ਕੋਈ ਮੁੰਡਾ ਇਹਨਾਂ ਚੋਂ? ਕੋਈ ਲੁੱਟ ਖੋਹ ਦੱਸਦੇ, ਕਹਿੰਦੇ ਸ਼ੀਸ਼ੇ ਸ਼ੂਸ਼ੇ ਲੱਗੇ ਉਹਨਾਂ ਦੇ।
ਹਾਂਜੀ, ਸ਼ਾ ਉਹ ਸ਼ੀਸ਼ੇ ਉਹਨੇ ਮੁੱਕੇ ਦੇ ਨਾਲ ਅ, ਸ਼ੀਸ਼ੇ ਵਗੈਰਾ ਤੋੜੇ ਆ। ਸ਼ਾਇਦ ਉਹਨਾਂ ਦਾ ਖੂਨ ਵਗੈਰਾ ਵੀ ਇੱਥੇ ਸ਼ਾਇਦ ਲੱਗਾ, ਮੇ ਵੀ ਖੂਨ ਆ ਉਹਨਾਂ ਦਾ ਉੱਥੇ ਲੱਗਾ ਹੋਇਆ ਸ਼ਾਇਦ।
ਜੀ।
ਹਾਂਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇੰਨੀ ਮਿਹਨਤ ਕਰਕੇ ਸਭ ਕੁਛ ਬਣਾਉਂਦਾ, ਇੱਕ ਮਿੰਟ ਦੇ ਵਿੱਚ ਲੋਕੀ ਇੱਦਾਂ ਕਰ ਜਾਂਦੇ ਆ, ਫਿਰ ਕਾਰਵਾਈ ਕੀਤੀ ਜਾਵੇ ਇਸ ਚੀਜ਼।
ਹਾਂਜੀ ਸਰ, ਇਹ ਜਿਹੜੀ ਗੁਰੂ ਨਾਨਕਪੁਰੇ ਦੇ ਵਿੱਚ ਜਿਹੜੀ ਘਟਨਾ ਹੋਈ ਆ, ਅਪਡੇਟਸ ਕੀ ਹੈ ਜੀ?
ਦੇਖੋ, ਅੱਜ ਸੁਬਾਹ ਅਰਲੀ ਮਾਰਨਿੰਗ ਥਾਣੇ ਸੂਚਨਾ ਮਿਲੀ ਸੀ ਕਿ ਜਿਹੜਾ ਆਰਤੀ ਜਿਊਲਰ ਨਾਂ ਦੀ ਇੱਕ ਦੁਕਾਨ ਆ ਸੁਨਿਆਰੇ ਦੀ, ਉੱਥੇ ਕੁਝ ਬੰਦਿਆਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤੁਰੰਤ ਜਿਹੜੇ ਸਾਡੇ ਐਸਐਚਓ ਸਾਹਿਬ ਤੇ ਬਾਕੀ ਪੁਲਿਸ ਪਾਰਟੀ ਮੌਕਾ ਤੇ ਆਈ ਸੀ। ਉਹਨਾਂ ਨੇ ਉਸ ਵੇਲੇ ਵੀ ਮੁੱਢਲੇ ਤੌਰ ਤੇ ਦੇਖਿਆ ਸੀ ਕਿ ਕੁਝ ਬੰਦੇ ਦੁਕਾਨ ਦੀ ਭੰਨ ਤੋੜ ਕਰਕੇ ਉੱਥੇ ਜਿਹੜਾ ਉੱਪਰ ਕਾਊਂਟਰ ਤੇ ਪਏ ਸਮਾਨ, ਗਹਿਣੇ ਵਗੈਰਾ ਹੈਗੇ, ਉਹ ਚੋਰੀ ਕਰ ਰਹੇ ਆ। ਤੇ ਹੁਣ ਮੈਂ ਵੀ ਆਇਆ ਮੌਕੇ ਤੇ, ਸਾਰੀ ਬਰੀਕੀ ਨਾਲ ਜਾਂਚ ਕੀਤੀ ਆ। ਅਸੀਂ ਸਾਰੇ ਹੀ ਉਹ ਟੀਮ ਇੱਥੇ ਲੱਗੇ ਹੋਏ ਆ। ਠੀਕ ਆ ਜੀ, ਜਲਦੀ ਤੋਂ ਜਲਦੀ ਇਹਨੂੰ ਟਰੇਸ ਕੀਤਾ ਜਾਊਗਾ।
ਅਹ ਸਰ, ਇੱਕ ਹੋਰ ਦੁਕਾਨ ਤੇ ਵੀ ਚੋਰੀ ਹੋਈ ਹੈ ਜੀ?
ਸਾਡੇ ਤੱਕ ਅਜੇ ਸੂਚਨਾ ਕੋਈ ਨਹੀਂ।
ਅੱਛਾ ਜੀ, ਇਹ ਇੱਕੋ ਹੀ ਦੁਕਾਨ ਤੇ ਚੋਰੀ ਹੋਈ?
ਹਾਂਜੀ।
ਠੀਕ ਹੈ।